ਹਾਂਜੀ, ਕਹਿੰਦੇ ਪੈ ਗਈ ਮਸ਼ੀਨਾਂ ਦੀ ਟਾਈ ਸੋਨਾਲੀਕਾ ਨਾਲ, ਸੋਨਾਲੀਕਾ ਲਾਤਾ। ਦੇਖਦਾ ਕਿਹੜਾ ਚੋਬਰ। ਇਹ ਵੀ ਖਿਡਾਰੀ ਪੁਰਾਣਾ, ਕਹਿੰਦੇ ਦੋ ਹਜ਼ਾਰ ਅੱਠ ਦਾ ਚਲਾਉਂਦਾ ਮਿੱਤਰੋ। ਤੇ ਆਹ ਜਿਹੜਾ ਤੁਸੀਂ ਦੇਖਦੇ ਹੋ, ਇਹ ਵੀ ਪੁਰਾਣਾ ਖਿਡਾਰੀ, ਇਹ ਵੀ ਜੱਗਾ ਸਿੰਘ ਆ, ਪਿੰਡ ਛਾਪੇ ਦੀਆਂ ਦੋਨੇ ਮਸ਼ੀਨਾਂ ਨੇ। ਤੇ ਦੇਖਦਾ ਕਿਹੜਾ ਚੋਬਰ ਛੇਤੀ ਟਰਾਲੀ ਭਰੂਗਾ, ਕਿਉਂਕਿ ਇਹਦਾ ਘੇਰਾ ਵੀ ਬਹੁਤ ਛੋਟਾ ਗਾ, ਲੰਬਾਈ ਘੱਟ ਹੈ ਇਹਦੀ। ਤੇ ਉਧਰਲੇ ਦੀ ਜਿਹੜੇ ਪਰਲੇ ਦੀ ਆ, ਉਹਦੀ ਲੰਬਾਈ ਜ਼ਿਆਦਾ। ਤੇ ਹੁਣ ਇਹਦਾ ਦੇਖ, ਮਸ਼ੀਨ ਆਉਂਦੀ ਆ, ਲਾਂਗਾ ਵੀ ਗਿੱਲਾ ਗਾ ਤੇ ਇਹਦੇ ਵਿੱਚ ਗੁੱਲੀ ਡੰਡਾ ਵੀ ਜ਼ਿਆਦੇ ਆ, ਕਿਉਂ ਲੰਬਾਈ ਵੀ ਘੱਟ ਆ। ਤੇ ਉਹ ਜਿਹੜਾ ਦੂਜਾ ਟਰੈਕਟਰ ਆਉਂਦਾ ਗਾ, ਤਾਂ ਦੇਖ ਲਓ ਤੁਸੀਂ ਆਪ ਹੀ ਲੰਬਾਈ ਦੇਖ ਲਓ, ਮੈਂ ਨਹੀਂ ਕਹਿੰਦਾ। ਤੇ ਉਹਦੀ ਦੇਖ ਲਓ, ਉਹਦੀ ਲੰਬਾਈ ਜ਼ਿਆਦਾ, ਉਹ ਘੱਟੋ ਘੱਟ ਦੋ ਕਿੱਲਿਆਂ ਦੀ ਵਾਹੀ ਲੰਬਾ ਜਾਂਦਾ ਗਾ। ਤੇ ਲੰਬਾਈ ਵੀ ਆ ਉਹਦੀ, ਬਾਕੀ ਉਹਦਾ ਲਾਂਗਾ ਵੀ ਸੁੱਕਾ ਗਾ। ਤੇ ਇੱਧਰ ਆ ਆਹ ਟਰੈਕਟਰ ਤੇ ਆ ਜਾਓ, ਸੋਨਾਲੀਕਾ ਤੇ ਸੱਠ ਮਾਡਲ ਹੈ ਵੀ, ਤੇ ਸੱਠ ਟਰੈਕਟਰ ਆ, ਦੋ ਹਜ਼ਾਰ ਅੱਠ ਮਾਡਲ ਆ, ਟਰਾਲੀਆਂ ਸੇਮ ਨੇ, ਓਡੇ ਓਡੇ ਜਾਲ ਨੇ। ਤੇ ਉਹ ਹੁਣ ਭਰਨ 'ਚ ਪਤਾ ਲੱਗੂ ਵੀ ਕਿਹੜਾ ਭਰਦਾ ਪਊ। ਇੱਕ ਦੋ ਮਿੰਟਾਂ ਦਾ ਹੀ ਫਰਕ ਆ, ਇੰਨਾ ਲੰਬਾ ਫਰਕ ਨਹੀਂ ਪੈਣਾ ਚਾਹੀਦਾ। ਤੇ ਹੁਣ ਦੇਖਦੇ ਆਂ ਵੀ ਕਿਹੜਾ ਪਹਿਲਾਂ ਭਰੂ। ਇਹ ਵੀ ਉਹ ਕਹਿੰਦਾ ਮੈਂ ਖਿੱਚੀ, ਹੁਣ ਉਹ ਵੀ ਹੱਥ ਮਾਰਤਾ ਉਹਨੇ, ਕਹਿੰਦਾ ਆ ਜਾ ਦੇਖਦੇ ਆਂ। ਮੈਂ ਕਿਹਾ ਵੀ ਦੇਖਦਾ ਦਸ ਪੰਦਰਾਂ ਮਿੰਟਾਂ ਦਾ ਫਰਕ, ਪੰਜ ਸੱਤ ਮਿੰਟਾਂ ਦਾ ਫਰਕ ਤਾਂ ਪਈ, ਇੱਕ ਦੋ ਮਿੰਟਾਂ ਦਾ ਫਰਕ ਤਾਂ ਆਮ ਹੀ ਚੱਲਦਾ ਹੀ ਰਹਿੰਦਾ ਗਾ, ਕਿਉਂਕਿ ਤੇਰੀ ਘੇਰੇ ਦੀ ਲੰਬਾਈ ਇੱਕੋ ਜਿਹੀ, ਜੇ ਇੱਕ ਘੇਰੇ 'ਚ ਹੋਈਏ ਉਹ ਗੱਲ ਵੱਖਰੀ ਹੈ। ਇਹ ਵੀ ਹੁਣ ਇਹਨੇ ਵੀ ਮਾਰਤਾ, ਕਹਿੰਦਾ ਦੂਜਾ ਗੇਅਰ, ਕਹਿੰਦਾ ਖਿੱਚਾਂਗੇ। ਬਾਕੀ ਸਮਾਂ ਦੱਸੂਗਾ, ਜ਼ੋਰ ਦੋਨਾਂ ਦਾ ਫੁੱਲ ਲੱਗਿਆ ਹੋਇਆ ਸੀ।
ਦੱਬੀ ਫਿਰਦਾ, ਮਾਰਤਾ ਗੇਅਰ।
ਸੋਨਾਲੀਕਾ।
ਹੁਣ ਕਿਹੜਾ ਪਹਿਲਾਂ ਭਰੂ ਤਾਂ ਸਮਾਂ ਦੱਸਣਾ। ਤੇ ਖਿਡਾਰੀ ਦੋਨੇ ਪੁਰਾਣੇ ਨੇ। ਹੁਣ ਇਹ ਗੱਲਾਂ ਤਾਂ ਪੰਜ ਸੱਤ ਮਿੰਟਾਂ ਦੇ ਫਰਕ ਨਾਲ ਹੀ ਪਤਾ ਲੱਗ ਜਾਣੀਆਂ ਨੇ। ਤੇ ਜਦੋਂ ਆਪਾਂ ਟਰਾਲੀ ਬਣ ਗਈ, ਭਰ ਗਈਆਂ, ਸਹੀ ਦੱਸਾਂਗੇ ਰਿਜ਼ਲਟ। ਚਾਹੇ ਯਾਰ ਆਪਾਂ ਹਾਰਦੇ ਵੀ ਹੋਈਏ, ਆਪਾਂ ਦੱਸਾਂਗੇ ਵੀ ਭਰਾਵੋ ਇੱਕ ਦੋ ਮਿੰਟ ਦਾ ਉਹ ਬੰਦੇ ਨੇ ਫਰਕ ਪਾਇਆ, ਕਿਉਂਕਿ ਝੂਠ ਬੋਲਣ 'ਚ ਕੋਈ ਨਹੀਂ। ਆਪਾਂ ਪੂਰੀ, ਮੈਂ ਵੀ ਮਿੱਥ ਕੇ ਬੈਠਾ ਸੀ, ਮੈਂ ਪੂਰਾ ਮਿੱਥ ਕੇ ਬੈਠਾ ਸੀ। ਮੈਂ ਕਿਹਾ ਵੀ ਭਰ ਕੇ ਦੇਖਣੀ, ਕਿਉਂਕਿ ਉਹਦੇ ਗੁੱਲੀ ਡੰਡਾ ਜ਼ਿਆਦਾ ਸੀ, ਟਰੈਕਟਰ ਕਲੱਚ ਹੀ ਬਾਹਲਾ ਬਹੁਤ ਜ਼ਿਆਦਾ ਕਲੱਚ ਲੈਂਦਾ ਕਰਕੇ ਨਾ ਫਰਕ ਪੈ ਗਿਆ। ਉਹਦਾ ਘੇਰਾ ਲੰਬਾਈ ਦਾ ਵੀ ਫਰਕ ਪੈਂਦਾ ਗਾ। ਤੇ ਟਰੈਕਟਰ ਖਿੱਚਿਆ ਉਹਨੇ ਵੀ ਫੁੱਲ ਆ, ਦੇਖ ਲਓ, ਉਹ ਵੀ ਜ਼ਿਆਦਾ ਨਾ ਪੂਰੇ ਚਲਾਉਂਦਾ ਸੀ। ਚਲੋ ਉਹ ਹੁਣ ਜਿਹੜਾ ਜਿਹੜੀ ਗੱਲ ਹੋਣੀ ਆ ਹੋਣੀ ਆ, ਉਹ ਛੱਡ ਦੇਣੀ ਆਪਾਂ। ਉਹ ਵੀ ਘੋਗਾ ਵੀ ਵਾਰ-ਵਾਰ ਝਾੜੀ ਜਾਂਦਾ ਸੀ ਟਰੈਕਟਰ, ਉਹ ਵੀ ਗਰਮ ਹੁੰਦਾ ਸੀ ਕਿਉਂਕਿ ਉਹਨੇ।
ਲੈ ਵੀ ਮਿੱਤਰੋ, ਫਾਈਨਲ ਰਿਜ਼ਲਟ ਆ ਗਿਆ। ਪਟਾਈ ਪਈ ਵੀ ਸੀ ਪੂਰੀ, ਟਰਾਲੀ ਕੱਢਤੀ। ਉਹ ਉਹਦਾ ਦੋ ਮਿੰਟ ਦਾ ਫਰਕ ਆਪਣੇ ਨਾਲੋਂ, ਕਿਉਂਕਿ ਉਹਦਾ ਲਾਂਗਾ ਵੀ ਸੁੱਕਾ, ਘੇਰਾ ਲੰਬਾ ਸੀ, ਉਹਨੇ ਛੇਤੀ ਭਰਤੀ ਦੋ ਮਿੰਟ, ਆਪਾਂ ਦੋ ਮਿੰਟ ਬਾਅਦ ਭਰੀਏ, ਜਿਹੜੀ ਸਹੀ ਗੱਲ ਆ। ਤੇ ਹੁਣ ਪਾਉਣ ਲੱਗਿਆ ਤੇ ਉਹਦਾ ਭਾਈ ਫਰਕ ਇਹ ਰਿਹਾ, ਉਹਦਾ ਘੇਰਾ ਲੰਬਾ ਤੇ ਲਾਂਗਾ ਸੁੱਕਾ ਸੀ, ਆਪਣਾ ਘੇਰਾ ਬਾਹਲਾ ਛੋਟਾ ਸੀ ਤੇ ਲਾਂਗਾ ਸੁੱਕਾ ਹੈ ਨਹੀਂ ਸੀ, ਗੁੱਲੀ ਡੰਡਾ ਜ਼ਿਆਦੇ ਆ।